ਆਹ ਭਰਾ ਦੀ ਘਟੀਆ ਕਰਤੂਤ ਦੇਖੋ, ਜਿਹਨੇ ਆਪਣੇ ਭੈਣ ਤੇ ਜੀਜੇ ਦਾ ਕਤਲ ਇਸ ਕਰਕੇ ਕਰ ਦਿੱਤਾ ਕਿ ਕਿਤੇ ਮੇਰੀ ਜ਼ਮੀਨ ਭੈਣ ਨਾ ਲੈ ਜਾਵੇ। ਦੱਸਿਆ ਜਾ ਰਿਹਾ ਕਿ ਇਹ ਘਟਨਾ ਫਰੀਦਕੋਟ ਦੇ ਪਿੰਡ ਕਣੀਆਂਵਾਲੀ ਦੇ ਵਿੱਚ ਵਾਪਰੀ ਹੈ, ਜਿੱਥੇ ਇੱਕ ਭਰਾ ਨੇ ਆਪਣੀ ਭੈਣ ਤੇ ਜੀਜੇ ਨੂੰ ਕਤਲ ਕਰ ਦਿੱਤਾ। ਉਸ ਵੇਲੇ ਜਦੋਂ ਭੈਣ ਤੇ ਜੀਜਾ ਸੌਂ ਰਹੇ ਸੀ। ਦੱਸਿਆ ਜਾ ਰਿਹਾ ਕਿ ਜਿਹੜੀ ਧੀ ਆ ਆਪਣੇ ਪਿਤਾ ਨੂੰ ਸਾਂਭਦੀ ਸੀ, ਉਹਦਾ ਪਿਤਾ ਬਿਮਾਰ ਸੀ, ਤਾਂ ਉਹ ਸਹੁਰਿਆਂ ਤੋਂ ਆ ਕੇ ਆਪਣੇ ਪਿਤਾ ਦੀ ਦੇਖਭਾਲ ਕਰਦੀ ਸੀ, ਉਹਦੀ ਸੇਵਾ ਕਰਦੀ ਸੀ। ਤੇ ਭਰਾ ਨੂੰ ਇੱਕ ਡਰ ਪੈ ਗਿਆ ਮਨ ਦੇ ਵਿੱਚ ਕਿ ਕਿਤੇ ਭੈਣ ਮੇਰੀ ਜ਼ਮੀਨ ਵੰਡਾ ਕੇ ਨਾ ਲੈ ਜੇ ਜਾਂ ਮੇਰਾ ਪਿਤਾ ਮੇਰੀ ਭੈਣ ਦੇ ਨਾਂ ਆਪਣੀ ਜ਼ਮੀਨ ਨਾ ਕਰ ਦਵੇ। ਇਸੇ ਡਰ ਦੇ ਚੱਲਦੇ ਭਰਾ ਨੇ ਆਪਣੀ ਭੈਣ ਦਾ ਕਤਲ ਕਰ ਦਿੱਤਾ। ਬੇਹੱਦ ਘਟੀਆ ਕਰਤੂਤ ਕਹੀ ਜਾ ਸਕਦੀ ਆ ਭਰਾ ਦੀ, ਜਿਹਨੇ ਆਪਣੀ ਭੈਣ ਤੇ ਜੀਜੇ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਜਦੋਂ ਉਹ ਰਾਤ ਵੇਲੇ ਸੌਂ ਰਹੇ ਸੀ ਤਾਂ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬੇਹੱਦ ਘਟੀਆ ਕਰਤੂਤ, ਘਟੀਆ ਮਾਨਸਿਕਤਾ, ਕਿਉਂਕਿ ਜੇਕਰ ਅਸੀਂ ਆਪਣੇ ਮਾਂ-ਬਾਪ ਦੀ ਸੇਵਾ ਨਹੀਂ ਕਰ ਸਕਦੇ, ਉਹਨਾਂ ਨੂੰ ਸਾਂਭ ਨਹੀਂ ਸਕਦੇ, ਉਹਨਾਂ ਨੂੰ ਰੋਟੀ ਪਾਣੀ ਨਹੀਂ ਦੇ ਸਕਦੇ, ਉਹਨਾਂ ਦੀ ਬਿਮਾਰੀ ਵਿੱਚ ਉਹਦੀ ਸੇਵਾ ਨਹੀਂ ਕਰ ਸਕਦੇ, ਤਾਂ ਫਿਰ ਸਾਡਾ ਕੋਈ ਹੱਕ ਨਹੀਂ ਬਣਦਾ ਕਿ ਅਸੀਂ ਆਪਣੇ ਮਾਂ-ਬਾਪ ਦੀ ਜ਼ਮੀਨ ਜਾਇਦਾਦ ਦੇ ਹੱਕਦਾਰ ਹੋਈਏ। ਪਤਾ ਨਹੀਂ ਕਿਉਂ ਅੱਜ ਸਾਡੇ ਲੋਕਾਂ ਦੀ ਮਾਨਸਿਕਤਾ ਇਹ ਹੋ ਗਈ ਆ ਕਿ ਉਹਨਾਂ ਨੂੰ ਆਪਣੇ ਮਾਂ-ਬਾਪ ਤੋਂ ਹਿੱਸਾ ਤਾਂ ਚਾਹੀਦਾ, ਮਾਂ-ਬਾਪ ਦੀ ਜ਼ਮੀਨ ਜਾਇਦਾਦ ਤਾਂ ਚਾਹੀਦੀ ਆ, ਪਰ ਉਹਨਾਂ ਨੂੰ ਸਾਂਭਣਾ ਕੋਈ ਨਹੀਂ ਚਾਹੁੰਦਾ, ਉਹਨਾਂ ਨੂੰ ਰੋਟੀ ਕੋਈ ਨਹੀਂ ਦੇਣਾ ਚਾਹੁੰਦਾ। ਬਹੁਤ ਵੱਡੀ ਪੱਧਰ ਤੇ ਇਹ ਰੁਝਾਨ ਚੱਲ ਰਿਹਾ ਕਿ ਮਾਂ-ਬਾਪ ਦੀ ਜ਼ਮੀਨ ਜਾਇਦਾਦ ਤਾਂ ਬੱਚੇ ਆਪਣੇ ਨਾਮ ਕਰਵਾ ਲੈਂਦੇ ਆ, ਪਰ ਉਹਨਾਂ ਨੂੰ ਰੋਟੀ ਪਾਣੀ ਦੇਣ ਦੀ ਬਜਾਏ ਉਹਨਾਂ ਨੂੰ ਘਰੋਂ ਕੱਢ ਦਿੱਤਾ ਜਾਂਦਾ ਜਾਂ ਕਿਸੇ ਘਰ ਦੇ ਕੋਨੇ ਵਿੱਚ ਸੁੱਟ ਦਿੱਤਾ ਜਾਂਦਾ। ਕਿੰਨੀਆਂ ਘਟਨਾਵਾਂ ਹਰ ਰੋਜ਼ ਸਾਡੇ ਸਮਾਜ ਵਿੱਚੋਂ ਸਾਹਮਣੇ ਆਉਂਦੀਆਂ, ਤਾਂ ਇਸੇ ਹੀ ਤਰ੍ਹਾਂ ਦੀ ਇਹ ਘਟਨਾ ਬੇਹੱਦ ਦਰਦਨਾਕ ਘਟਨਾ ਕਹੀ ਜਾ ਸਕਦੀ ਹੈ ਕਿ ਇੱਕ ਭੈਣ ਆਪਣੇ ਪਿਤਾ ਦੀ ਸੇਵਾ ਕਰਨ ਵਾਸਤੇ ਕਿਸੇ ਨਾ ਕਿਸੇ ਮਜਬੂਰੀ ਕਰਕੇ ਤਾਂ ਆਖਰ ਉਹ ਆਪਣੇ ਸਹੁਰੇ ਪਰਿਵਾਰ ਤੋਂ ਆਪਣੇ ਪਿਤਾ ਨੂੰ ਸਾਂਭਣ ਆਈ ਹੀ ਹੋਊਗੀ। ਜੇਕਰ ਭਰਾ ਜਾਂ ਭਰਜਾਈ ਜੇਕਰ ਘਰ ਵਿੱਚ ਹੈ, ਭਰਾ ਵਿਆਹਿਆ ਹੋਇਆ ਹੈ, ਤਾਂ ਫੇਰ ਜੇਕਰ ਉਹ ਨਹੀਂ ਸਾਂਭਦੇ ਹੋਣਗੇ ਤਾਂ ਤਾਂ ਹੀ ਉਹ ਮਜਬੂਰ ਹੋ ਕੇ ਆਪਣੇ ਪਿਤਾ ਨੂੰ ਸਾਂਭਣ ਦੇ ਵਾਸਤੇ ਆਈ ਸੀ। ਤਾਂ ਇਹਦੇ ਤੇ ਵੀ ਭਰਾ ਨੂੰ ਡਰ ਪੈ ਗਿਆ ਮਨ ਦੇ ਵਿੱਚ ਕਿ ਮੇਰੀ ਭੈਣ ਅੱਜ ਸਾਡੀ ਜਿਹੜੀ ਜ਼ਮੀਨ ਜਾਇਦਾਦ ਆ ਉਹ ਕਿਤੇ ਵੰਡਾ ਕੇ ਨਾ ਲੈ ਜਾਵੇ। ਛੋਟੀ ਕਿਸਾਨੀ ਦੇ ਵਿੱਚੋਂ ਇਹ ਪਰਿਵਾਰ ਕਿਹਾ ਜਾਂਦਾ ਹੈ ਕਿ ਇਹਨਾਂ ਕੋਲੇ ਛੇ ਸੱਤ ਕਿੱਲੇ, ਸੱਤ ਅੱਠ ਕਿੱਲੇ ਜ਼ਮੀਨ ਦੇ ਹੈਗੇ ਨੇ, ਤਾਂ ਭਰਾ ਨੂੰ ਡਰ ਪੈ ਜਾਂਦਾ ਕਿ ਕਿਤੇ ਮੇਰੀ ਭੈਣ ਦੇ ਨਾਂ ਮੇਰਾ ਪਿਤਾ ਜ਼ਮੀਨ ਨਾ ਲਵਾ ਦੇਵੇ। ਕੋਈ ਕਾਰਨ ਤਾਂ ਹੋਊਗਾ ਹੀ ਨਾ, ਆਖਰ ਭੈਣ ਨੂੰ ਆਪਣੇ ਪਿਤਾ ਨੂੰ ਸਾਂਭਣ ਵਾਸਤੇ ਆਪਣੇ ਸਹੁਰੇ ਪਰਿਵਾਰ ਤੋਂ ਇਸ ਘਰ ਦੇ ਵਿੱਚ ਆਉਣਾ ਪਿਆ। ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ ਕਿ ਆਖਰ ਕਿਉਂ ਉਸ ਭਰਾ ਨੇ ਭੈਣ ਦੇ ਭੈਣ ਦਾ ਤੇ ਉਹਦੇ ਘਰ ਵਾਲੇ ਦਾ ਕਤਲ ਕੀਤਾ। ਪੁਲਿਸ ਨੂੰ ਜਦੋਂ ਸਵੇਰ ਵੇਲੇ ਇਸ ਘਟਨਾ ਦੀ ਸੂਚਨਾ ਮਿਲਦੀ ਹੈ ਤਾਂ ਪੁਲਿਸ ਮੌਕੇ ਤੇ ਪਹੁੰਚਦੀ ਹੈ, ਕਿਉਂਕਿ ਇਹ ਦੋਹਰਾ ਮਰਡਰ ਕਿਹਾ ਜਾ ਸਕਦਾ, ਦੂਹਰਾ ਕਤਲ ਕਿਹਾ ਜਾ ਸਕਦਾ, ਕਿਉਂਕਿ ਦੋ ਵਿਅਕਤੀਆਂ ਦਾ ਉਸ ਇਨਸਾਨ ਨੇ, ਭਰਾ ਨੇ, ਜਿਹਦਾ ਨਾਂ ਅਰਸ਼ਦੀਪ ਦੱਸਿਆ ਜਾ ਰਿਹਾ, ਅਰਸ਼ਪ੍ਰੀਤ ਦੱਸਿਆ ਜਾ ਰਿਹਾ। ਅਰਸ਼ਪ੍ਰੀਤ ਨੇ ਆਪਣੀ ਭੈਣ ਹਰਪ੍ਰੀਤ ਕੌਰ ਤੇ ਆਪਣਾ ਜੀਜਾ ਜਿਹੜਾ ਰੇਸ਼ਮ ਸਿੰਘ ਆ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ, ਬੇਰਹਿਮੀ ਦੇ ਨਾਲ ਉਹਨਾਂ ਦਾ ਕਤਲ ਕਰ ਦਿੱਤਾ। ਜਦੋਂ ਭੈਣ ਤੇ ਜੀਜਾ ਰਾਤ ਵੇਲੇ ਸੌਂ ਰਹੇ ਸੀ ਤਾਂ ਪਤਾ ਨਹੀਂ ਉਹਨੇ ਆਪਣੇ ਪਿਤਾ ਨੂੰ ਕਿਵੇਂ ਬਖਸ਼ਿਆ, ਜਿਹਨੇ ਆਪਣੇ ਭੈਣ ਤੇ ਜੀਜੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਆ, ਪੁਲਿਸ ਨੇ ਜਿਹੜੀਆਂ ਲਾਸ਼ਾਂ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਈਆਂ। ਤਾਂ ਇਸ ਪੂਰੇ ਮਾਮਲੇ ਦੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ। ਅੱਗੇ ਇਨਵੈਸਟੀਗੇਸ਼ਨ ਤੋਂ ਨਿਕਲ ਕੇ ਕੀ ਸਾਹਮਣੇ ਆਉਂਦਾ, ਉਹ ਤਾਂ ਬਾਅਦ ਵਿੱਚ ਪਤਾ ਚੱਲੂਗਾ, ਪਰ ਜਿਹੜੀ ਪੁਲਿਸ ਨੇ ਪਹਿਲੀ ਜਿਹੜੀ ਜਾਣਕਾਰੀ ਮੀਡੀਆ ਦੇ ਵਿੱਚ ਦਿੱਤੀ ਆ, ਤਾਂ ਪੁਲਿਸ ਦਾ ਕਹਿਣਾ ਹੈ ਕਿ ਜਿਹੜਾ ਇਹ ਕਤਲ ਆ ਉਹ ਜ਼ਮੀਨੀ ਵਿਵਾਦ ਦੇ ਕਾਰਨ ਹੋਇਆ ਹੈ। ਅਸਲ ਵਿੱਚ ਭੈਣ ਆ ਕੇ ਆਪਣੇ ਪੇਕੇ ਘਰ ਆਪਣੇ ਪਿਤਾ ਨੂੰ ਸਾਂਭ ਰਹੀ ਸੀ, ਉਹਦਾ ਪਿਤਾ ਬਿਮਾਰ ਸੀ, ਜਿਹਦੇ ਕਰਕੇ ਭੈਣ ਆਪਣੇ ਪਿਤਾ ਨੂੰ ਸਾਂਭਣ ਦੇ ਵਾਸਤੇ ਆਈ ਹੋਈ ਸੀ। ਤਾਂ ਭਰਾ ਨੂੰ ਐਵੇਂ ਹੀ ਡਰ ਪੈ ਗਿਆ ਕਿ ਕਿਤੇ ਮੇਰੀ ਭੈਣ ਜਿਹੜੇ ਇਹ ਜ਼ਮੀਨ ਜਾਇਦਾਦ ਵੰਡਾ ਕੇ ਨਾ ਲੈ ਜਾਵੇ, ਤਾਂ ਉਹਨਾਂ ਨੇ ਇਸੇ ਕਰਕੇ ਜਿਹੜਾ ਭਰਾ ਸੀ ਉਹਨੇ ਆਪਣੇ ਭੈਣ ਤੇ ਜੀਜੇ ਨੂੰ ਕਤਲ ਕਰ ਦਿੱਤਾ। ਹਾਲਾਂਕਿ ਸਭ ਨੂੰ ਪਤਾ ਹੁੰਦਾ ਕਿ ਜੇਕਰ ਅਸੀਂ ਅਜਿਹੀ ਘਟਨਾ ਨੂੰ ਅੰਜਾਮ ਦੇਵਾਂਗੇ ਤਾਂ ਫੇਰ ਕਿਹੜਾ ਸਾਨੂੰ ਜ਼ਮੀਨਾਂ ਜਾਇਦਾਦਾਂ ਮਿਲ ਜਾਣਗੀਆਂ, ਫਿਰ ਵੀ ਅਸੀਂ ਅਰੈਸਟ ਹੋਵਾਂਗੇ, ਸਾਡੇ ਤੇ ਕੇਸ ਚੱਲਣਗੇ। ਪਰ ਪਤਾ ਨਹੀਂ ਕਿਉਂ ਸਾਡੇ ਲੋਕ ਇੰਨੀ ਸਮਝ ਕਿਉਂ ਨਹੀਂ ਰੱਖਦੇ। ਵੈਸੇ ਵੀ ਜੇਕਰ ਕਾਨੂੰਨ ਦੇ ਮੁਤਾਬਕ ਦੇਖੀਏ ਤਾਂ ਭੈਣਾਂ ਦਾ ਵੀ ਆਪਣੇ ਮਾਂ-ਬਾਪ ਦੀ ਜ਼ਮੀਨ ਜਾਇਦਾਦ ਵਿੱਚ ਹੱਕ ਬਣਦਾ ਹੁੰਦਾ, ਪਰ ਭੈਣਾਂ ਨੇ ਬਹੁਤ ਘੱਟ ਕੁੜੀਆਂ ਹੁੰਦੀਆਂ ਜਿਹੜੀਆਂ ਆਪਣੇ ਮਾਪਿਆਂ ਤੋਂ ਆਪਣੀ ਜ਼ਮੀਨ ਜਾਇਦਾਦ ਵਿੱਚ ਜਿਹੜਾ ਹਿੱਸਾ ਉਹ ਮੰਗਦੀਆਂ ਹੁੰਦੀਆਂ। ਪਰ ਜੇਕਰ ਅਸੀਂ ਆਪਣੇ ਮਾਂ-ਬਾਪ ਨੂੰ ਸਾਂਭ ਨਹੀਂ ਸਕਦੇ ਤਾਂ ਮੈਨੂੰ ਲੱਗਦਾ ਕਿ ਚਾਹੇ ਧੀ ਆਪਣੇ ਮਾਂ-ਬਾਪ ਨੂੰ ਸਾਂਭਦੀ ਆ, ਚਾਹੇ ਪੁੱਤ ਆਪਦੇ ਮਾਂ-ਬਾਪ ਨੂੰ ਸਾਂਭਦਾ, ਜਾਂ ਫਿਰ ਕੋਈ ਤੀਜਾ ਇਨਸਾਨ ਸਾਡੇ ਮਾਂ-ਬਾਪ ਨੂੰ ਸਾਂਭਦਾ, ਉਸੇ ਹੀ ਇਨਸਾਨ ਦਾ ਜ਼ਮੀਨ ਜਾਇਦਾਦ ਤੇ ਵੀ ਮਾਂ-ਬਾਪ ਦੀ ਤੇ ਹੱਕ ਹੋਣਾ ਚਾਹੀਦਾ। ਜਿਹੜਾ ਇਨਸਾਨ ਆਪਣੇ ਮਾਂ-ਬਾਪ ਨੂੰ ਦੋ ਵਕਤ ਦੀ ਰੋਟੀ ਨਹੀਂ ਦੇ ਸਕਦਾ, ਜਿਹੜਾ ਉਹਨਾਂ ਨੂੰ ਸਾਂਭ ਨਹੀਂ ਸਕਦਾ ਉਹਨਾਂ ਦੀ ਬਿਮਾਰੀ ਦੇ ਵਿੱਚ, ਤਾਂ ਫਿਰ ਉਹਨਾਂ ਨੂੰ ਉਹਨਾਂ ਦੀ ਕਮਾਈ ਜ਼ਮੀਨ ਜਾਇਦਾਦ ਦਾ ਵੀ ਕੋਈ ਅਧਿਕਾਰ ਨਹੀਂ ਹੁੰਦਾ ਕਿ ਉਹ ਜ਼ਮੀਨ ਜਾਇਦਾਦ ਦੇ ਮਾਲਕ ਬਣਨ। ਜ਼ਮੀਨ ਜਾਇਦਾਦ ਦਾ ਮਾਲਕ ਹਰ ਕੋਈ ਬਣਨਾ ਚਾਹੁੰਦਾ ਕਿ ਮੇਰੇ ਪਿਤਾ ਤੋਂ ਜਾਂ ਮੇਰੇ ਐ ਸਕੇ ਸੰਬੰਧੀ ਤੋਂ ਮੈਨੂੰ ਜ਼ਮੀਨ ਮਿਲ ਜਾਵੇ, ਪਰ ਉਹਨਾਂ ਨੂੰ ਸਾਂਭਣਾ ਕੋਈ ਨਹੀਂ ਚਾਹੁੰਦਾ, ਉਹਨਾਂ ਨੂੰ ਰੋਟੀ ਕੋਈ ਨਹੀਂ ਦੇਣਾ ਚਾਹੁੰਦਾ। ਤਾਂ ਇਹ ਬਹੁਤ ਘਟੀਆ ਮਾਨਸਿਕਤਾ ਕਹੀ ਜਾ ਸਕਦੀ ਆ ਭਰਾ ਦੀ। ਜੇਕਰ ਇਹੀ ਮਾਮਲਾ ਇਹ ਐਵੇਂ ਹੀ ਆ, ਜਿਵੇਂ ਵੈਸੇ ਪੁਲਿਸ ਨੇ ਇਸ ਘਟਨਾ ਬਾਰੇ ਜਾਣਕਾਰੀ ਦਿੱਤੀ ਹੈ ਤਾਂ ਸਹੀ ਹੀ ਹੋਊਗੀ, ਪਰ ਜੇਕਰ ਇਨਵੈਸਟੀਗੇਸ਼ਨ ਦੇ ਵਿੱਚ ਵੀ ਇਹ ਸਾਰਾ ਕੁਝ ਐਵੇਂ ਹੀ ਨਿਕਲ ਕੇ ਸਾਹਮਣੇ ਆਉਂਦਾ ਤਾਂ ਫਿਰ ਇਸ ਭਰਾ ਦੀ ਬਹੁਤ ਘਟੀਆ ਮਾਨਸਿਕਤਾ ਕਹੀ ਜਾ ਸਕਦੀ ਆ। ਇਸ ਟਾਈਮ ਜਿਹੜਾ ਭਰਾ ਆਪਣੇ ਭਰਾ ਭੈਣ ਤੇ ਜੀਜੇ ਨੂੰ ਕਤਲ ਕਰਕੇ ਆਪ ਫਰਾਰ ਹੋ ਚੁੱਕਾ। ਪੁਲਿਸ ਦਾ ਕਹਿਣਾ ਕਿ ਜਲਦ ਹੀ ਜਿਹੜਾ ਆਰੋਪੀ ਆ ਉਹਨੂੰ ਅਰੈਸਟ ਕਰ ਲਿਆ ਜਾਵੇਗਾ।